¡Ay, magari, y ¡Ay!

ਹੋ ਕਰ ਦੇਗਾ ਨਾ ਆਏਗਾ ਸਾਜਾਰੀ ਅਗਲੇ ਜਨਮ ਦੀ ਹੋ ਜੋ ਪੜੇ ਪੜੇ ਮਿੱਟੀ ਆ ਹਣ ਦੋ ਹੋ ਜੋ ਅੱਖਾਂ ਬਣਾਇਆ ਹੋ ਜੋ ਹੋ ਜੋ ਓਕੇ ਹਾਂ ਨੰਦਰ ਰੋਜ਼ਰੀ ਹੋਈ ਆ ਇਹ ਦੇਖੋ ਅੱਗੇ ਟੈਕ ਟੈਕ ਬੋ ਅੱਖਾਂ ਨਹੀਂ ਦੇ ਵਿੱਚ ਵੀਡੀਓ ਬਣਾ ਲੈ ਹਾਂ ਇਹ ਜਨਤਣੋਂ ਪਾਵੇ ਜਾਗੇ ਇੱਕ ਕਾਰਵਾਈ ਜਿਸ ਤੱਕ ਇਹਦੇ ਹਾਲਾਤ ਹੈ ਮੁੰਡੇ ਦੇ ਕਿਉਂਕਿ ਇਹਦੇ ਤੇ ਪਹਿਲਾਂ 8-9 ਪਰਚੇ ਤਾਂ ਇਹ ਸੁਧਰੇਨੀ ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ ਤਾਂ ਬਾਕੀ ਪ੍ਰਸ਼ਾਸਨ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ ਤਾਂ ਇਹ ਵੇਖੋ ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹਨਾਂ ਇਸ ਤਰ੍ਹਾਂ ਦੇ ਬੰਦਿਆਂ ਤੇ ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ ਹਾਲਾਤ ਮਾੜੇ ਬਣਾਉਂਦਾ ਕਿਸੇ ਦੇ ਬੱਚੇ ਵੇਖੋ ਨੌਜਵਾਨ ਕਿਸ ਤੱਕਾਂ ਕੀ ਹਾਲਾਤ ਹੋਏ ਆ ਕਈਆਂ ਦੇ ਇਕੱਲੇ ਇਕੱਲੇ ਸੀ ਵਿਚਾਰਿਆਂ ਦੇ ਮਰ ਚੁੱਕੇ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੀੜਤਾ ਚਾ ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਨਾਲ ਚੁੰਦੇ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਬਿਲਕੁਲ ਹੋਣੀਆਂ ਚਾਹੀਦੀਆਂ ਕੋਈ ਵੀ ਗਲਤ ਕੰਮ ਕਰਦਾ ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼ ਇੱਕ ਇਲੀਗਲ ਜਿਹੜੀ ਹੈਗੀ ਕੰਸਟਰਕਸ਼ਨ ਹੈਗੀ ਤੇ ਉਹਦੀ ਅੱਜ ਡਿਮੋਲੀਸ਼ਨ ਹੋਣੀ ਹੈ ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾ ਵਾਸਤੇ ਸਾਡੇ ਕੋਲ ਇਨਪੁੱਟ ਸਾਈਆਂ ਸੀਗੀਆਂ ਤੇ ਅਸੀਂ ਉਹਦੇ ਤਹਿਤ ਹੀ ਅੱਜ ਇੱਥੇ ਆਏ ਨੇ ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਅੱਜ ਇੱਥੇ ਆਏ ਨੇ ਔਰ ਇਹ ਜਿਹੜਾ ਬੰਦਾ ਹੈ ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ ਵਾਸੀ ਸੰਗਤਪੁਰਾ ਔਰ ਇਹਦੇ ਵਿੱਚ ਦੱਸਣ ਜੋ ਗੱਲ ਇਹ ਵੀ ਹੈ ਕਿ ਇੱਥੇ ਪੁਰਾਣੇ ਨੋ ਐਂਡੀਪੀਐਸ ਦੇ ਪਰਚੇ ਨੇ ਤੇ ਇਹ ਸਾਧਿਕ ठाणे ਗੁਰੂ ਹਰਸਾਏ ਥਾਣੇ 'ਚ ਇਹਦੇ ਇੱਥੇ ਪੁਰਾਣੇ ਐਂਡੀਪੀਐਸ ਦੇ ਪਰਚੇ ਨੇ ਤੇ ਬीडीपीओ ਸਾਹਿਬ ਵੀ ਸਾਡੇ ਨਾਲ ਹੀ ਨੇ ਔਰ ਇੱਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇੱਥੋਂ ਪਵਾਇਆ ਗਿਆ ਹੈ ਤੇ ਬीडीपीओ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਔਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਿਜ਼ दिते गए ने प्रॉपर्टी वेकेट करण तो लेके और वो पूरी कानूनी कार्रवाई की पालना करते हुए आज फिर फाइनली ये एक जरा इलीगल कंस्ट्रक्शन है डिमोलिशन आज हो रही है इसी चीज इसी एक लड़ी के तहत मैं थानू तो यह भी दसना चाहवा कि फरीदकोट पुलिस ने एक मार्च जब से युद्ध नशे विरुद्ध स्टार्ट होया है उस दिन तो लैके मार्च पहली मार्च तो लैके हले तक 574 ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ 820 ਨਸ਼ਾ ਤਸਕਰਾਂ ਨੂੰ ਫੜਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ ਤੇ ਨਾਲ ਨਾਲ ਹੀ 24 ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੋਈ ਹੈ 6 ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ ਤਾਂ 19 ਕੁਇੰਟਲ ਪੋਪੀ ਹਸ ਦੀ ਰਿਕਵਰੀ ਹੈ ਤੇ 7 ਲੱਖ 90 ਹਜ਼ਾਰ ਦੀ ਡਰਗ ਮਨੀ ਵੀ ਇਹਨਾਂ ਨਾਲ ਨਾਲ ਰਿਕਵਰ ਹੋਈ ਹੈ ਵੈਰੀ ਇੰਪੋਰਟੈਂਟਲੀ ਨਸ਼ਾ ਤਸਕਰਾਂ ਦੀ ਜਿਹੜੀ ਇਹ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਦੀ ਫ੍ਰੀਜ਼ਿੰਗ ਹੁੰਦੀ ਹੈ ਉਹ 7 ਕਰੋੜ ਤੋਂ ਵੱਧ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੈਲਿਊਏਸ਼ਨ ਦੀ ਫ੍ਰੀਜ਼ਿੰਗ ਆਲਰੇਡੀ ਹੋ ਚੁੱਕੀ ਹੈ ਤੇ ਇਤਨੇ ਹੀ ਅਮਾਉਂਟ ਦੀ ਸਾਡੀ ਜਿਹੜੀ ਆਈਡੈਂਟੀਫਾਈਡ ਪ੍ਰਾਪਰਟੀਆਂ ਨੇ ਉਹ ਇਨ ਦਾ ਪਾਈਪਲਾਈਨ ਨੇ ਔਰ ਉਹਨਾਂ ਨੂੰ ਵੀ ਐਸੀ ਪ੍ਰੋਪਰ ਚੈਨਲ ਯੂਜ਼ ਕਰਦੇ ਹੋਏ ਅੱਗੇ ਅਸੀਂ ਫ੍ਰੀਜ਼ ਕਰਾਵਾਂਗੇ ਜਿਵੇਂ ਮੈਂ ਦੱਸਿਆ ਤੁਹਾਨੂੰ ਇਹ ਤੇ ਨੌ ਪਰਚੇ ਆ ਇਹ ਸਾਰੇ ਹੀ ਪਰਚੇ ਐਨਡੀਪੀਐਸ ਦੇ ਨਹੀਂ ਇਹ थाना ਸਾਦਿਕ ਤੇ थाना ਗੁਰੂ ਹਰਸਾਹੇਚੇ ਇਹ ਪ੍ਰਸ਼ਾਸਨ ਮੁਤਾਬਕ ਜੋ ਵੀ ਇਹਨਾਂ ਤੇ ਐਨਡੀਪੀਐਸ ਐਕਟ ਦੇ ਪਰਚੇ ਆ ਉਸ ਦੇ ਤਹਿਤ ਜੋ ਵੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਅੱਜ ਹੀ ਸਾਨੂੰ ਪਤਾ ਲੱਗੇ ਵੀ ਇਹ ਬੰਦੇ ਦਾ ਘਟਾਉਣਾ ਹੈ ਕ੍ਰਿਸ਼ਨ ਸਿੰਘ ਨਾਂ ਦਾ ਨੌਜਵਾਨ ਸੀ ਵੈਸੇ ਤਾਂ ਜਦੋਂ ਦੇ ਆਪਣੇ ਐਸ ਐਚ ਓ ਸਾਹਿਬ ਨਵਦੀਪ ਸਿੰਘ ਭੱਟੀ ਜੀ ਆਏ ਆ ਪਿੰਡ ਵਿੱਚ ਬਹੁਤ ਹੀ ਚਿੱਟੇ ਦਾ ਵੀ ਕਰੇਜ ਜਿਹੜਾ ਘਟਿਆ ਹੈ ਤੇ ਚੋਰੀਆਂ ਨੂੰ ਵੀ ਬਹੁਤ ਠੱਲ ਪਈ ਹੈ ਉਹ ਮਨ ਕੇ ਚਿੱਟਾ ਜਿਹੜਾ ਨਾ ਮਾਤਰ ਦੇ ਕਰੀਬ ਹੀ ਹੁਣ ਮਿਲਦਾ ਜਿਹੜੇ ਅਨਸਰ ਕਰ ਰਹੇ ਉਹਨਾਂ ਤੇ ਕਾਰਵਾਈ ਵੀ ਹੋ ਰਹੀ ਹੈ ਦੇਖੋ ਜੀ ਜਿਹੜੇ ਕਰਦੇ ਆ ਹੁਣੀ ਵੀ ਚਾਹੀਦੀ ਹੈ ਕਿਉਂਕਿ ਕਈ ਪਰਵਾਰ ਜਿਹੜੇ ਉਜੜ ਗਏ ਤੇ ਨਸ਼ੇ ਦੇ ਨਾਲ ਹੀ ਜੋ ਸਰਕਾਰ ਦੀ ਮਹਿਮ ਚੱਲੀ ਆ ਨਸ਼ਿਆਂ ਦੇ ਵਿਰੁੱਧ ਤੇ ਜੋ ਨਸ਼ੇ ਨੂੰ ਠੱਲ ਪਾਈ ਰਹੀ ਹੈ ਜੀ ਕੁੱਲ ਮਿਲਾ ਕੇ ਇਸ ਵੰਦ ਚ ਸਾਨੂੰ ਗram ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ ਉਸ ਵੰਦੀ ਵੀ ਨਜਾਇਜ਼ ਕਬਜ਼ਾ ਹੈਗਾ ਉਹਦੇ ਸੰਬੰਦ ਜਿਸੀਂ ਪਹਿਲੇ ਨੋਟਿਸ ਦਿੱਤਾ ਸੀ ਨੋਟਿਸ ਦੇਣ ਤੋਂ ਬਾਅਦ ਜਦੋਂ ਇਹਨਾਂ ਨੇ ਨਹੀਂ ਆਦਾਨ ਨਜਾਇਜ਼ ਕਬਜ਼ਾ ਹਟਾਇਆ ਫਿਰ ਸਾਨੂੰ ਪੁਲਿਸ ਪ੍ਰੋਸੀਜਨ ਲੜਾਉਣ ਲੱਗੇ ਤੇ ਕਾਰਵਾਈ ਕਰਨੀ ਪਈ